ਸਤਿਗੁਰੂ ਦੀ ਕਿਰਪਾ ਹੋਈ ਹੈ, ਸਾਡੇ ਮਿਹਰ ਹੋਈ ਹੈ। ਬੱਚਾ ਜਿਵੇਂ ਗਿਆ ਸੀ ਤੇ ਛੋਟੇ ਪੈਰੀ ਆ ਗਿਆ, ਵੱਡੇ ਪੈਰੀ ਗਿਆ ਸੀ ਸਰਦਾਰ ਸ਼ਹਿਨਸ਼ਾਹ ਇਹੀ ਕਰ।
ਸਿੱਧੂ ਸਾਡਾ ਵਾਪਸ ਆ ਗਿਆ, ਅਸੀਂ ਪੈਗ ਲਾ ਕੇ ਅੱਜ ਖੁਸ਼ੀ ਮਨਾ ਰਹੇ ਹਾਂ, ਪੜਾਕੇ ਪਾ ਰਹੇ ਹਾਂ, ਦੁਕਾਨਾਂ ਦੇ ਪੜਾਕੇ ਮਕਾ ਦਾਂਗੇ ਅੱਜ ਮੂਸੇ ਦੇ ਵਿੱਚ।
ਦੋਸਤੋ, ਇਸ ਵਕਤ ਸਿੱਧੂ Moosewala ਦੀ ਹਵੇਲੀ ਦੇ ਬਾਹਰ ਮੌਜੂਦ ਹਾਂ ਪਿੰਡ ਮੂਸਾ ਵਿੱਚ, ਜਿੱਥੇ ਅੱਜ ਸਵੇਰ ਤੋਂ ਹੀ ਜਿਹੜੀਆਂ ਇਸ ਪਿੰਡ ਅਤੇ ਹਵੇਲੀ ਵਿੱਚ ਰੌਣਕਾਂ ਭਰਤੀਆਂ, ਕਿਉਂਕਿ ਸਿੱਧੂ Moosewala ਦੇ ਛੋਟਾ ਭਰਾ ਦਾ ਜਨਮ ਹੋਇਆ, ਜਿਸ ਦੀ ਜਾਣਕਾਰੀ ਪਹਿਲਾਂ ਸਵੇਰੇ ਹੀ ਸਿੱਧੂ Moosewala ਦੇ ਪਿਤਾ ਸਰਦਾਰ ਬਲਕੌਰ ਸਿੰਘ ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਦਿੱਤੀ ਗਈ। ਜਦੋਂ ਹੀ ਜਿਹੜੀ ਇਹ ਜਾਣਕਾਰੀ ਸਿੱਧੂ ਦੇ ਚਾਹਣ ਵਾਲਿਆਂ ਤੱਕ ਪਹੁੰਚੀ ਤਾਂ ਉਸ ਤੋਂ ਹੀ ਜਿਹੜਾ ਸਿੱਧੂ ਦੀ ਹਵੇਲੀ ਵਿੱਚ ਸਿੱਧੂ ਦੇ ਚਾਹਣ ਵਾਲੇ ਲਗਾਤਾਰ ਪਹੁੰਚਣ ਲੱਗੇ ਤੇ ਜਮਾਵੜਾ ਸਵੇਰ ਤੋਂ ਹੀ ਲੱਗਿਆ ਹੋਇਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰਾਤ ਦੇ ਸਮੇਂ ਵੀ ਸਿੱਧੂ ਦੇ ਚਾਹਣ ਵਾਲੇ ਵੱਡੀ ਗਿਣਤੀ ਵਿੱਚ ਹਵੇਲੀ ਵਿੱਚ ਪਹੁੰਚੇ ਨੇ ਤੇ ਜਿੱਥੇ ਉਹਨਾਂ ਵੱਲੋਂ ਢੋਲ ਦੇ ਡੱਗੇ ਤੇ ਗਿੱਧੇ ਭੰਗੜੇ ਪਾਏ ਜਾ ਰਹੇ ਨੇ, ਬੰਬ ਪੜਾਕੇ ਮਚਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ ਤੇ ਛੋਟੇ ਪੈਰੀ ਸਿੱਧੂ Moosewala ਨੂੰ ਵਾਪਸ ਆਉਣ ਤੇ ਜਿੱਥੇ ਪਰਿਵਾਰ ਨਾਲ ਵਧਾਈਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਸਿੱਧੂ ਦੇ ਚਾਹਣ ਵਾਲੇ ਲਗਾਤਾਰ ਹਵੇਲੀ ਦੇ ਬਾਹਰ ਨੱਚ ਟੱਪ ਰਹੇ ਨੇ। ਤੇ ਛੋਟੇ ਸਿੱਧੂ, ਕਿਉਂਕਿ ਪਿੰਡ ਵਿੱਚ ਜਿੱਥੇ ਸਿੱਧੂ Moosewala ਨੂੰ ਬੇਸ਼ੱਕ ਉਹ ਸਿੱਧੂ Moosewala 158 ਦੇਸ਼ਾਂ ਵਿੱਚ ਸਿੱਧੂ Moosewala ਦੇ ਨਾਮ ਨਾਲ ਮਸ਼ਹੂਰ ਹੋਇਆ, ਪਰ ਪਿੰਡ ਵਿੱਚ ਗੱਗੂ, ਆਪਣੇ ਗੱਗੂ ਨੂੰ ਹੀ ਜਿਹੜਾ ਲਗਾਤਾਰ ਪਿਆਰ ਕੀਤਾ ਜਾ ਰਿਹਾ ਸੀ ਤੇ ਪਿੰਡ ਵਾਸੀ ਹੁਣ ਵੀ ਜਿਹੜਾ ਛੋਟੇ ਗੱਗੂ ਦੇ ਆਉਣ ਦੀ ਖੁਸ਼ੀ ਦਾ ਇਜ਼ਹਾਰ ਕਰ ਰਹੇ ਨੇ। ਸਾਡੇ ਨਾਲ ਕੁਝ ਲੋਕ ਵੀ ਨੇ, ਉਹਨਾਂ ਤੋਂ ਵੀ ਜਾਣਾਂਗੇ। ਹਾਂਜੀ, ਕੀ ਕਹਿਣਾ ਚਾਹੋਗੇ, ਛੋਟਾ ਸਿੱਧੂ ਵਾਪਸ ਆਇਆ?
ਹਾਂਜੀ, ਬਹੁਤ ਹੀ ਖੁਸ਼ੀ ਹੈ। ਬਾਤ ਜਿਨ੍ਹਾਂ ਨੇ ਇੰਨਾ ਖੁਸ਼ੀਆਂ ਕੀਤੀਆਂ, ਤਾਰ ਸ਼ਹਿਨਸ਼ਾਹ ਦੀ ਸਤਿਗੁਰੂ ਦੀ ਕਿਰਪਾ ਹੋਈ ਹੈ, ਸਾਡੇ ਮਿਹਰ ਹੋਈ ਹੈ। ਬੱਚਾ ਜਿਵੇਂ ਗਿਆ ਸੀ ਤੇ ਛੋਟੇ ਪੈਰੀ ਆ ਗਿਆ, ਵੱਡੇ ਪੈਰੀ ਗਿਆ ਸੀ ਸਰਦਾਰ ਸ਼ਹਿਨਸ਼ਾਹ ਇਹੀ ਕਰ।
ਜਦੋਂ ਸਿੱਧੂ ਤੁਹਾਡੇ ਕੋਲ ਉਧਰ ਆਂਦਾ ਸੀਗਾ ਤਾਂ ਉਦੋਂ ਕਿਸ ਤਰ੍ਹਾਂ ਦੀਆਂ ਸ਼ਰਾਰਤਾਂ ਕਰਦਾ ਸੀ, ਉਹ ਸਾਰਾ ਕੁਝ ਯਾਦ ਹੋਣਾ ਤੇ ਹਨਾ?
ਹਾਂਜੀ ਹਾਂਜੀ, ਹਾਂਜੀ, ਆਉਂਦਾ ਛੋਟੇ ਹੁਣ ਦੇ ਬਚਪਨ ਦਾ ਤਾਂ ਨਹੀਂ ਪਤਾ ਹੈਗਾ ਹੁਣ ਵਿਚਾਰੇ ਦਾ, ਛੋਟੇ ਜਦੋਂ ਬਸ ਇਹ ਆਪਦੀ ਕਲਾਕਾਰੀ।
ਤੇ ਹੁਣ ਖੁਸ਼ੀ ਕਿਵੇਂ ਕਿਸ ਤਰ੍ਹਾਂ ਮਨਾਈ ਜਾ ਰਹੀ ਹੈ?
ਖੁਸ਼ੀ ਬਹੁਤ ਵਧੀਆ ਦੀ ਆਏ ਦੀ ਖੁਸ਼ੀ ਮਨਾ ਰਹੇ।
ਪੈਗ ਲਾ ਕੇ ਮਨਾਉਂਦੇ ਯਾਰ, ਪੈਗ ਲਾ ਕੇ ਯਾਰ ਬਾਈ ਜੀ। ਅੱਜ ਅਸੀਂ ਮੈਂ ਪੈਗ ਨਹੀਂ ਕਦੇ ਲਾਇਆ, ਮੈਂ ਪੈਗ ਅੱਜ ਲਾਇਆ ਮੈਂ ਪੈਗ ਨਹੀਂ ਲਾਇਆ, ਸਿੱਧੂ ਕਰਕੇ ਪੈਗ ਲਿਆ ਵੀ ਸਿੱਧੂ ਵਾਪਸ ਆ ਗਿਆ।
ਬਿਲਕੁਲ,
ਸਿੱਧੂ ਸਾਡਾ ਵਾਪਸ ਆ ਗਿਆ। ਅਸੀਂ ਪੈਗ ਲਾ ਕੇ ਅੱਜ ਖੁਸ਼ੀ ਮਨਾ ਰਹੇ ਹਾਂ, ਪੜਾਕੇ ਪਾ ਰਹੇ ਹਾਂ, ਦੁਕਾਨਾਂ ਦੇ ਪੜਾਕੇ ਮੁਕਾ ਦਾਂਗੇ ਅੱਜ ਮੂਸੇ ਦੇ ਵਿੱਚ।
ਪਿੰਡ ਮੂਸਾ 'ਚ ਜਦੋਂ ਸਿੱਧੂ ਮੂਸੇਵਾਲਾ ਦੀ ਡੈਥ ਹੋਈ ਸੀ ਤਕਰੀਬਨ 2 ਸਾਲ ਪਹਿਲਾਂ, ਤਾਂ ਪਰ ਕਹਿੰਦੇ ਵੀ ਪਿੰਡ ਵਿੱਚ ਖੁਸ਼ੀ ਵੀ ਕੋਈ ਵੀ ਤਿਉਹਾਰ ਨਹੀਂ ਮਨਾਇਆ ਗਿਆ ਸੀ। ਅੱਜ ਉਹ ਖੁਸ਼ੀ ਵਾਪਸ ਆਈ ਹੈ, ਕਿਵੇਂ ਦੇਖਦੇ ਹੋ?
ਦੇਖੋ ਜੀ, ਗੱਲ ਇਹ ਹੈ ਵੀ ਮੇਰੇ ਮੁੰਡੇ ਦਾ ਵਿਆਹ ਵੀ ਹੋਇਆ ਸਾਲ ਪਹਿਲਾਂ। ਅਸੀਂ ਕੋਈ ਡੀਜੇ ਨਹੀਂ ਲਾਏ, ਕੋਈ ਅਸੀਂ ਡੈਕ ਨਹੀਂ ਲਾਇਆ, ਅਸੀਂ ਸਾਦਾ ਵਿਆਹ ਕਰਿਆ, ਕਿਉਂਕਿ ਵੀ ਸਿੱਧੂ ਸਾਡਾ ਚਲਿਆ ਗਿਆ, ਅਸੀਂ ਮਤਲਬ ਵਿਆਹ ਹੀ ਕਰਿਆ, ਵੀ ਕੋਈ ਖੁਸ਼ੀ ਵਾਲੀ ਗੱਲ ਨਹੀਂ ਕਰੀ। ਇਸ ਕਰਕੇ ਅੱਜ ਸਾਨੂੰ ਖੁਸ਼ੀ ਹੈ। ਨਾ ਮੈਂ ਦਾਰੂ ਪੀਂਦੀ, ਅੱਜ ਅਸੀਂ ਪੈਗ ਲਾਇਆ ਹੈਗਾ ਭਾਈ, ਠੀਕ ਹੈ। ਤੇ ਸਾਨੂੰ ਸਿੱਧੂ ਸਾਡਾ ਵਾਪਸ ਆ ਗਿਆ, ਅੱਜ ਖੁਸ਼ੀ ਹੈ ਸਾਰਿਆਂ ਨੂੰ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ? ਛੋਟਾ ਸਿੱਧੂ ਵਾਪਸ ਆਇਆ।
ਬਹੁਤ ਹੀ ਜ਼ਿਆਦਾ ਖੁਸ਼ੀ ਹੈ, ਸਾਡਾ ਵੀਰ ਜੀ ਵਾਪਸ ਆਇਆ ਜੀ। ਤੇ ਅਸੀਂ ਉੜਦ ਭਗਤ ਰਾਮ ਤੋਂ ਬਿਲੋਂਗ ਕਰਦੇ ਹਾਂ ਜੀ।
ਹਾਂਜੀ,
ਉੜਦ ਭਗਤ ਰਾਮ ਪਿੰਡ ਆ ਜੀ, ਜ਼ਿਲ੍ਹਾ ਮਾਨਸਾ ਦਾ, ਤੇ ਉੱਥੋਂ ਆਏ ਜੀ। ਜੇ ਸਾਨੂੰ ਪਤਾ ਲੱਗਿਆ, ਅਸੀਂ ਨਾਲ ਦੀ ਨਾਲ ਅੰਕਲ ਜੀ ਦੱਸਿਆ ਸਾਨੂੰ ਵੀ ਮੈਂ ਇੱਥੇ ਹੀ ਹੈਗਾ, ਤੇ ਬੜੀ ਖੁਸ਼ੀ ਹੋਈ ਅਸੀਂ ਬੱਚੀ ਮਾਤਾ ਜੀ ਨੂੰ ਲੈ ਕੇ ਤੇ ਸਾਰੇ ਪਰਿਵਾਰ ਨੂੰ ਲੈ ਕੇ ਪਹੁੰਚੇ।
ਕਿਸ ਤਰ੍ਹਾਂ ਜਿਹੜੀ ਖੁਸ਼ੀ ਮਨਾਉਣੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਜਾ ਕੇ ਆ ਹੁਣ ਦੇਖੋ ਪਟਾਕੇ ਪਈ ਜਾਂਦੇ ਜੀ, ਤੇ ਬਹੁਤ ਹੀ ਮਾਲਕ ਸਭ ਦੀਆਂ ਹਾਸਾਂ ਜਿਵੇਂ ਸਿੱਧੂ ਸਾਡਾ ਵਾਪਸ ਆਇਆ।
ਕਦੋਂ ਸਿੱਧੂ ਨਾਲ ਜੁੜੇ ਸੀ ਤੇ ਕਦੋਂ ਸਿੱਧੂ ਨਾਲ ਇੰਨਾ ਮਨ ਲੱਗ ਗਿਆ?
ਵੀਰ ਜੀ ਮੈਂ ਜ਼ਿਆਦਾਤਰ ਨਹੀਂ ਸੁਣਿਆ ਸੀਗਾ, ਪਰ ਜਾਣ ਤੋਂ ਬਾਅਦ ਹੀ ਬੰਦੇ ਕਦਰ ਪੈਂਦੀ ਹੈਗੀ। ਤੇ ਜਾਣ ਜਦੋਂ ਜਿਉਂਦੇ ਤਾਂ ਆਪਾਂ ਮੰਨ ਲਓ ਵੀ ਨਹੀਂ ਸਲਾਹਤਾ ਕਰਦੇ, ਜਦੋਂ ਚਲੇ ਜਾਂਦੇ ਫਿਰ ਪਤਾ ਲੱਗਦਾ ਆਪਾਂ ਨੂੰ।
ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਿੰਡ ਵਿੱਚ ਜਿਹੜੇ ਲੋਕ ਆ ਰਹੇ ਆ, ਟਰੈਕਟਰਾਂ ਤੇ ਜਾਂਦੇ ਹੋਏ ਵੀ ਕਹਿ ਰਹੇ ਆ ਕਿ ਸਾਡਾ ਬਾਈ ਵਾਪਸ ਆ ਗਿਆ। ਤੇ ਦੇਖੋ ਹਵੇਲੀ ਦੇ ਉੱਪਰ ਕਿਸ ਤਰ੍ਹਾਂ ਪਟਾਕੇ ਵਜਾਏ ਜਾ ਰਹੇ ਆ, ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ। ਪਿੰਡ ਮੂਸਾ ਵਿੱਚ ਰੌਣਕਾਂ ਭਰਤੀਆਂ ਨੇ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ? ਛੋਟਾ
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਹੈ। ਸਪੈਸ਼ਲ ਪਿੰਡੋਂ ਤੁਰ ਕੇ ਆਏ ਆ, ਜਦੋਂ ਬਾਬੇ ਤੋਂ ਆਪਾਂ ਸੁਣ ਲਿਆ ਵੀ ਬੱਚਾ ਹੋ ਗਿਆ ਨਾ।
ਕਿੱਥੋਂ ਕਿੱਥੋਂ ਆਏ ਹੋ ਤੁਸੀਂ?
ਅਸੀਂ ਮੈਸਰਖਾਨੇ ਤੋਂ ਆਏ ਜੀ, ਕਿਤੇ ਆਪਣੇ ਦੁਰਗਾ ਮਾਤਾ ਦਾ ਮੇਲਾ ਭਰਦਾ ਜੀ, ਆਏ 6 ਮਹੀਨਿਆਂ ਤੋਂ। ਬਹੁਤ ਜ਼ਿਆਦਾ ਖੁਸ਼ੀ ਆਈ ਅੱਜ, ਦੇਖਣੀ ਜਾਂਦੀ।
ਸਿੱਧੂ ਦੇ ਪਰਿਵਾਰ ਨਾਲ ਜੁੜੇ ਸੀ, ਸਿੱਧੂ ਨਾਲ ਜੁੜੇ ਸੀ, ਕਦੋਂ ਜੁੜੇ ਸੀ?
ਨਹੀਂ, ਪਰਿਵਾਰ ਨਾਲ ਵੀ ਜੁੜੇ ਆ ਜੀ ਤੇ ਬਾਈ ਨਾਲ ਵੀ ਜੁੜੇ ਹੋਏ ਸੀਗੇ ਪਹਿਲਾਂ ਤੋਂ ਹੀ। ਬਾਈ ਦੇ ਗਾਣੇ ਬਹੁਤ ਸੁਣਦੇ ਆ ਜੀ, ਪਹਿਲਾਂ ਮਿਲੇ ਵੀ ਇੱਕ ਦੋ ਵਾਰੀ। ਹਾਂਜੀ,
ਜਿਵੇਂ ਸਿੱਧੂ ਗਾਣਿਆਂ ਵਿੱਚ ਕਹਿੰਦਾ ਸੀ ਵੀ ਮੈਂ ਮੁੜੂੰਗਾ, ਮੈਨੂੰ ਮਾਰ ਨਹੀਂ ਸਕਦੇ, ਮੁਕਾ ਨਹੀਂ ਸਕਦੇ, ਲੱਗਦਾ ਵੀ ਉਹੀ ਛੋਟਾ ਸਿੱਧੂ ਆ ਗਿਆ ਉਵੇਂ।
ਹਾਂ, ਉਹ ਗਾਣਾ ਤੁਸੀਂ ਆਪਾਂ ਬਾਈ ਜਮਾ ਆ ਗਿਆ ਜੀ। ਹਾਂ, ਆਪਾਂ ਗਾਣਾ ਸੁਣਿਆ ਜੀ ਵੀ 5-7 ਵਾਰਾਂ ਮੈਨੂੰ ਦੁਬਾਰੇ ਆਉਣਾ ਪਊਗਾ ਜੀ, ਉਹ ਦੁਬਾਰੇ ਆ ਗਿਆ ਜੀ।
ਹਾਂਜੀ ਹਾਂਜੀ, ਤੁਸੀਂ ਕੀ ਕਹੋਗੇ ਜੀ?
ਹਾਂਜੀ, ਬਾਕੀ ਆ ਬਾਈ ਦੇ ਟੈਟੂ ਵੀ ਛਾਪਿਆ ਜੀ।
ਹਾਂਜੀ, ਅੱਛਾ, ਟੈਟੂ ਛਾਪਿਆ ਹੋਇਆ ਤੁਸੀਂ, ਬਿਲਕੁਲ।
ਹਾਂਜੀ ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਬਸ ਆਪਾਂ ਤਾਂ ਐਂ ਕਹਿੰਦੇ ਆ, ਮੂੰਹ ਬੰਦ ਕਰਾਤੇ ਜਿਨ੍ਹਾਂ ਦੇ ਕਹਿੰਦੇ ਸੀ ਸਿੱਧੂ ਆਉਂਦਾ ਨਹੀਂ ਜਾਂ ਸਿੱਧੂ ਐਂ ਵਾਹ ਆ।
ਹਾਂ ਬੱਚੇ
ਜਿਹੜੇ ਬਾਈ ਦਾ ਨਾਂ ਵਰਤ ਵਰਤ ਕੇ ਸਟੇਜਾਂ ਤੇ ਅਖਾੜੇ ਚਲਾਈ ਜਾਂਦੇ ਆ, ਉਹਨਾਂ ਨੂੰ ਵੀ ਲੱਗ ਗਿਆ ਪਤਾ ਬਾਈ ਕੰਮ ਤਾਂ ਟੇਢਾ ਹੋ ਗਿਆ।
ਤੇ ਭਰਾ ਸਾਡੇ ਨੂੰ ਉਮੀਦ ਸੀਗੀ ਸਾਨੂੰ ਬਾਈ ਨਾਲ ਬਹੁਤ, ਮੈਂ ਤਾਂ ਪੰਜ ਚਾਰ ਵਾਰੀ ਬਾਈ ਨਾਲ ਮਿਲ ਕੇ ਵੀ ਗਿਆ ਬਾਈ ਨੂੰ, ਮੈਨੂੰ ਪਤਾ ਬਾਈ ਦਾ ਸੁਭਾਅ ਕਿਹੋ ਜਿਹਾ ਸੀ। ਉਹ ਤਾਂ ਰੱਬੀ ਰੂਹ ਸੀਗੀ ਇੱਕ, ਜਿਹੜੀ ਗੱਲ ਕਹਿਤੀ ਕਹਿਤੀ ਤੇ ਬਸ ਮੂੰਹ ਤੇ ਚਪੇੜਾ ਸਾਰਿਆਂ ਦੇ ਤੇ ਆਪਣੇ ਚਾਹਣ ਵਾਲਿਆਂ ਲਈ ਖੁਸ਼ੀ ਦਾ ਮਾਹੌਲ ਆ ਬਾਈ। ਹੁਣ ਪਤਾ ਨਹੀਂ ਮੇਥੋਂ ਬੋਲਿਆ ਨਹੀਂ ਜਾਂਦਾ ਪਿਆ, ਇੰਨੀ ਖੁਸ਼ੀ ਹੈ। ਮੈਸਰਖਾਨਾ ਪਿੰਡ ਆ ਸਾਡਾ, ਅਸੀਂ ਇਕੱਠੇ ਆਏ ਆ। ਮੈਂ ਪਹਿਲਾਂ ਦਿਨੇ ਵੀ ਆਇਆ ਸੀ, ਹੁਣ ਦੁਬਾਰੇ ਆ ਕੇ ਆਇਆਗਾ। ਤੇ ਮੈਂ ਬਾਈ ਨੂੰ ਫਿਲਹਾਲ ਜਿੱਦੇ ਬਾਈ ਦੀ ਡੈਥ ਹੋਈ ਆ ਉਦੋਂ ਇੱਕ ਦਿਨ ਪਹਿਲਾਂ ਵੀ ਬਾਈ ਨੂੰ ਮਿਲ ਕੇ ਗਿਆਗਾ। ਹਾਂਜੀ ਹਾਂਜੀ।
ਤੁਰ ਕੇ ਆਏ ਹੋ, ਤੁਰ ਕੇ ਆਏ ਹੋ?
ਨਹੀਂ, ਮੋਟਰਸਾਈਕਲ ਤੇ ਪਹਿਲਾਂ ਮੈਂ ਗੱਡੀ ਲੈ ਕੇ ਆਇਆ ਸੀ, ਮੁੰਡੇ ਹੋਰ ਆਏ ਸੀ ਮੇਰੇ ਨਾਲ। ਹੁਣ ਅਸੀਂ ਦੋਨੇ ਬਾਈ ਕਹਿੰਦਾ ਜਾ ਕੇ ਆਉਣਾ ਤੇ ਅਸੀਂ ਹੁਣ ਸਪੈਸ਼ਲ ਆਏ ਆ। ਮੇਨ ਗੱਲ ਤਾਂ ਇਹ ਆ ਬਾਈ, ਜਿਹੜੇ ਸਿੰਗਰ ਕਲਾਕਾਰ ਆ, ਇੱਕ ਤੇ ਉਹ ਪੋਸਟ ਨਹੀਂ ਪਾਈ ਕਿਸੇ ਇੱਕ ਸਿੰਗਰ ਨੇ ਸਿੱਧੂ ਦੀ ਖੁਸ਼ੀ 'ਚ। ਤੇ ਆਮ ਆਪਾਂ ਦੇਖੀਏ ਕਿਸੇ ਦੇ ਘਰ ਦਾ ਨਹੀਂ ਪਤਾ, ਕਿਸੇ ਦੇ ਸਿੰਗਰ ਦਾ ਘਰ ਦਾ ਨਹੀਂ ਪਤਾ।
ਹਾਂਜੀ ਹਾਂਜੀ।
ਦੂਜੀ ਗੱਲ, ਕੋਈ ਘਰ ਦੇ ਮੂਹਰੇ ਖੜਨ ਨਹੀਂ ਦਿੰਦਾ। ਅਸੀਂ ਇੱਥੇ ਸਾਰਾ ਦਿਨ ਗੇੜੇ ਦੇਈ ਜਾਂਦੇ ਹਾਂ, ਸਿੱਧੂ ਦੇ ਹੁੰਦੇ ਹੋਏ ਵੀ ਅੰਦਰ ਹਵੇਲੀ 'ਚ ਰਹਿੰਦੇ ਸੀਗੇ, ਹੁਣ ਵੀ ਗੇੜੇ ਦੇਈ ਗਏ ਆ। ਇਹ ਬਹੁਤ ਵੱਡੀ ਗੱਲ ਆ ਬਈ, ਆਪਣੇ ਮਾਣ ਵਾਲੀ ਗੱਲ ਆ। ਆਪਣੇ ਮਾਨਸਾ ਹਲਕੇ 'ਚ, ਆਪਣੇ ਪਿੰਡਾਂ 'ਚ, ਘਰਾਂ 'ਚ ਇਹੋ ਜਿਹਾ ਹੋਣਹਾਰ ਬਈ ਬੰਦਾ ਹੋਣਾ ਬਾਹਲੀ ਵੱਡੀ ਗੱਲ ਆ ਇਹ।
ਤੁਹਾਨੂੰ ਕੀ ਲੱਗਦਾ, ਤੁਸੀਂ ਗੱਲ ਕੀਤੀ ਵੀ ਕਲਾਕਾਰਾਂ ਨੇ, ਜਿਹੜਾ ਸਿੰਗਰਾਂ ਨੇ ਕੋਈ ਪੋਸਟ ਵੀ ਨਹੀਂ ਪਾਈ ਛੋਟੇ ਸਿੱਧੂ ਦੇ ਆਉਣ ਤੇ। ਪਹਿਲਾਂ ਤਾਂ ਉਹਨੇ ਤਾਂ ਸਾਰਿਆਂ ਦਾ ਵਪਾਰ ਹੀ ਬੰਦ ਕਰਤਾ ਸੀ, ਹੁਣ ਕਿਉਂ ਛੋਟੇ ਸਿੱਧੂ ਦੇ ਬੱਚੇ ਦੇ ਆਉਣ ਤੇ ਵੀ ਕਿਉਂ ਨਹੀਂ ਉਹਨਾਂ ਨੇ ਪੋਸਟ ਪਾਈ, ਕੀ ਲੱਗਦਾ?
ਬਸ ਆਉਣ ਤੇ ਤਾਂ ਬਾਈ ਲੋਕਾਂ ਤੋਂ ਡਰਦੇ ਆ, ਗਾਲਾਂ ਤੋਂ ਬਾਈ। ਲੋਕਾਂ ਨੇ ਗਾਲਾਂ ਤਾਂ ਦੇਣੀਆਂ ਹੀ ਦੇਣੀਆਂ। ਸਿੱਧੂ ਨੇ ਕਿਹਾ ਵੀ ਸੀ ਬਾਈ ਚਪੇੜਾ ਮਾਰ ਮਾਰ ਸਟੇਜਾਂ ਤੋਂ ਲਾਹੋਗੇ, ਕਈ ਨਾਲ ਤਾਂ ਹੋ ਵੀ ਗਈ, ਦੋ ਤਿੰਨ ਨਾਲ ਹੋ ਗਈਆਂ। ਬਾਕੀ ਆ ਦੇਖੀ ਆਈ ਰੇ, ਦੇਖੀ ਚੱਲ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ। ਝੱਟ ਹੁਣ ਸ਼ੁਰੂ ਹੋਇਆਗਾ, ਫਿਲਮ ਬਣ ਗਈ ਇੱਕ। ਆਪਾਂ ਫਿਲਮਾਂ ਦੇਖਦੇ ਹੁੰਦੇ ਛੋਟੇ ਹੁੰਦੇ ਬਈ ਦੁਬਾਰੇ ਜਨਮ ਲੈ ਕੇ ਆ ਗਿਆ, ਉਹ ਤਾਂ ਚਲੋ ਊਂ ਬਣਾਈ ਹੁੰਦੀ ਸੀ ਫਿਲਮ, ਤੇ ਆਹ ਰੀਅਲਟੀ ਹੁਣ ਆਪਾਂ ਦੇਖ ਰਹੇ ਆ, ਉਹੀ ਚੀਜ਼ ਹੋ ਗਈ, ਸੇਮ ਫਿਲਮ ਬਣ ਗਈ ਜਮਾਂ ਬਾਈ, ਜਮਾਂ ਫਿਲਮ ਬਣ ਗਈ ਸੇਮ, ਯਕੀਨ ਨਹੀਂ ਹੁੰਦਾ ਅੱਖਾਂ ਤੇ ਬਾਈ ਆਹ ਚੀਜ਼ ਵੀ ਹੋ ਗਈ।
ਬਿਲਕੁਲ ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਿੱਧੂ ਦੇ ਚਾਹਣ ਵਾਲਿਆਂ ਤੇ ਲਗਾਤਾਰ ਖੁਸ਼ੀ ਦਾ ਆਲਮ ਹੈ। ਸਿੱਧੂ ਦੇ ਤਾਏ ਨੇ ਵੀ ਜਿਹੜੇ ਚਾਹਣ ਵਾਲੇ ਆ ਉਹਨਾਂ ਨੂੰ ਸੰਬੋਧਨ ਕੀਤਾ ਕਿ ਪਰਿਵਾਰ ਅਜੇ ਕਿਉਂਕਿ ਹਸਪੀਟਲ 'ਚ ਹੈ, 2-3 ਦਿਨਾਂ ਬਾਅਦ ਜਦੋਂ ਛੁੱਟੀ ਮਿਲੇਗੀ ਉਸ ਤੋਂ ਬਾਅਦ ਹੈ ਜਿਹੜੇ ਜਸ਼ਨ ਮਨਾਏ ਜਾਣਗੇ। ਪਰ ਸਿੱਧੂ ਦੇ ਚਾਹਣ ਵਾਲੇ ਅਜੇ ਵੀ ਲਗਾਤਾਰ ਹੈ ਜਿਹੜੇ ਸਵੇਰ ਤੋਂ ਸਿੱਧੂ ਦੇ ਚਾਹਣ ਵਾਲਿਆਂ ਦਾ ਜਮਾਵੜਾ ਲੱਗਿਆ ਹੋਇਆ ਹੈ ਤੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। Navdeep Ahluwalia, PTC news, Mansa.